ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਗੁਰਦੇਵ ਸਿੰਘ ਤੇ ਮਾਨ ਜਿੰਦਾਬਾਦ! ਭਗਵੰਤ ਮਾਨ ਜਿੰਦਾਬਾਦ!
ਅੱਜ ਜਿਹੜੀ ਮਿਸ਼ਾਲ ਯਾਤਰਾ ਨਿਕਲੀ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅ, ਖੇਡਾਂ ਵਤਨ ਪੰਜਾਬ ਦੀਆਂ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਚਲਾਈ ਗਈ ਜਿਹੜੀ ਮੁਹਿੰਮ ਚਲਾਈ ਗਈ ਹੈ, ਉਹਦਾ ਸੀਜ਼ਨ ਤਿੰਨ ਇਸ ਵਕਤ ਚੱਲ ਰਿਹਾ ਜੀ। ਉਹਦੇ ਆਗਾਜ਼ ਕੀਤਾ ਗਿਆ ਤੇ ਪੂਰੇ ਪੰਜਾਬ ਦੇ ਵਿੱਚ ਹੀ ਜਿਹੜੀ ਅੱਜ ਅ, ਮਸ਼ਾਲ ਜਿਹੜੀ ਹੈ ਸਟਾਰਟ ਕੀਤੀ ਗਈ ਹੈ ਤੇ ਉਹ ਪਟਿਆਲੇ ਤੋਂ ਚੱਲ ਕੇ ਨਾਭੇ ਪਹੁੰਚੀ ਹੈ ਤੇ ਸਾਡੀ ਸਾਰੀ ਆਮ ਆਦਮੀ ਪਾਰਟੀ ਟੀਮ ਵੱਲੋਂ ਉਸ ਮਸ਼ਾਲ ਦਾ, ਉਸ ਟੀਮ ਦਾ ਸਵਾਗਤ ਕੀਤਾ ਗਿਆ। ਅ, ਦੋ ਸੀਜ਼ਨ ਜਿਹੜੇ ਪਹਿਲਾਂ ਹੋਏ ਨੇ, ਉਹਦੇ ਵਿੱਚ ਸਾਡੇ ਪੰਜਾਬ ਦੇ ਨੌਜਵਾਨਾਂ ਨੇ ਬਹੁਤ ਜ਼ਿਆਦਾ ਅ, ਮੈਡਲ ਜਿੱਤ ਕੇ ਜਿਹੜੇ ਹੈ ਉਹ ਆਪਣੇ ਪ- ਪੰਜਾਬ ਦਾ ਨਾਮ ਰੌਸ਼ਨ ਕੀਤਾ ਹੈਗਾ ਤੇ ਹੁਣ ਉਹ ਲਗਾਤਾਰ ਉਸ ਮੁਹਿੰਮ ਨੂੰ ਜਿਹੜਾ ਹੁੰਗਾਰਾ ਮਿਲ ਰਿਹਾ।
ਇਹ ਜਿਹੜੀ ਮਿਸਾਲ ਹੈ, ਪਿਛਲੀ ਵਾਰੀ ਵੀ ਸਾਡੇ ਆਫਿਸ ਪਹੁੰਚੀ ਸੀ ਤੇ ਇਸ ਵਾਰੀ ਵੀ ਅਸੀਂ ਅ, ਬੜੇ ਅ, ਸਤਿਕਾਰ ਨਾਲ ਸਾਰੇ ਸਾਡੇ ਜਿਹੜੇ ਵਲੰਟੀਅਰ ਨੇ, ਸਾਰਿਆਂ ਨੇ ਬੜਾ ਵਧੀਆ ਤਰੀਕੇ ਨਾਲ ਅ, ਉਹਦਾ ਸਲਾਮੀ ਦਿੱਤੀ ਹੈ ਤੇ ਉਹਨੂੰ ਅ, ਅੱਗੇ ਤੱਕ ਤੋਰਿਆ।
ਖੇਡਾਂ ਵਤਨ ਪੰਜਾਬ ਦੀਆਂ ਜਿਹੜਾ ਨਾਭੇ ਸ਼ਹਿਰ ਦੇ ਵਿੱਚ ਅੱਜ ਮਸ਼ਾਲ ਪਹੁੰਚੀ ਹੈ ਤੇ ਸਾਰੇ ਹੀ ਸਾਡੇ ਐਮਸੀ ਸਾਹਿਬਾਨ ਤੇ ਸਾਡੇ ਐਮਐਲਏ ਸਾਹਿਬ ਦੇ ਭਾਈ ਸਾਹਿਬ ਕਪਿਲ ਮਾਨ ਜੀ, ਸਾਰਿਆਂ ਨੇ ਵੱਧ ਚੜ੍ਹ ਕੇ ਇਹਦੇ 'ਚ ਹਿੱਸਾ ਲਿੱਤਾ ਔਰ ਇਹਨੂੰ ਅੱਗੇ ਰਵਾਨਾ ਕੀਤਾ।
ਅਸੀਂ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਪੰਜਾਬ ਆ, ਉਹ ਸਾਰਾ ਪੰਜਾਬ ਆਪਾਂ ਨੂੰ ਖੇਡਦਾ ਨਜ਼ਰ ਆਊਗਾ ਤੇ ਪੰਜਾਬ ਦੇ ਵਿੱਚੋਂ ਵੱਧ ਤੋਂ ਵੱਧ ਜਿਹੜੇ ਓਲੰਪਿਕਸ ਦੇ ਵਿੱਚ ਜਿਹੜੇ ਪਲੇਅਰ ਜਾਣਗੇ ਆਪਣੇ ਇੱਥੋਂ ਨਿਕਲ ਕੇ।
ਹਰਸ਼ਿਤਾ ਲੜਵਾਲ।
ਕਿਹੜੇ ਸਕੂਲ ਚੋਂ ਬਿਲੋਂਗ ਕਰਦੇ?
Government Model High School Nabha.
ਖੇਡਾਂ ਕਿਹੜੀ ਖੇਡਾਂ ਦੇ ਵਿੱਚ ਤੁਸੀਂ ਹਿੱਸਾ ਲਿਆ?
Cricket, cricket game.
ਕਿੱਥੇ ਤੱਕ ਖੇਡੇ ਹੋ ਤੁਸੀਂ?
ਸਟੇਟ ਲੈਵਲ ਤੱਕ।
ਸਟੇਟ ਲੈਵਲ ਤੱਕ। ਕੀ ਮੈਡਲ ਕਿਹੜਾ ਜਿੱਤ ਕੇ ਆਏ ਹੋ?
Gold medal.
Gold medal. ਤੁਸੀਂ ਆਪਣੇ ਨਾਲ ਦੇ ਬੱਚਿਆਂ ਨੂੰ ਜਾਂ ਕੁੜੀਆਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੂੰਗੀ ਕਿ ਤੁਸੀਂ ਵੀ ਖੇਡਾਂ 'ਚ ਹਿੱਸਾ ਲਓ, ਇਹ ਇਸ 'ਚ ਬਹੁਤ ਵਧੀਆ ਉਹ ਹੁੰਦਾ ਹੈਗਾ।